ਅੱਜ ਸਰਦੂਲਗੜ੍ਹ ਸ਼ਹਿਰ ਵਾਸੀਆਂ ਨੇ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਲੈ ਕੇ ਨਗਰ ਪੰਚਾਇਤ ਦਫ਼ਤਰ ਅੱਗੇ ਲਾਇਆ ਧਰਨਾ। ਇਸ ਮੌਕੇ ਸ਼ਹਿਰ ਦੇ ਪਤਵੰਤੇ ਸੱਜਣ ਆਤਮਾ ਰਾਮ, ਬਿਕਲਜੀਤ ਸਿੰਘ ਸਾਧੂਵਾਲਾ ਕਾਮਰੇਡ, ਸਤਪਾਲ ਚੋਪੜਾ, ਜਗਦੀਸ਼ ਸਿੰਘ ਸੰਧੂ, ਬਰਿੰਦਰ ਸਿੰਘ ਸੋਨੀ, ਸੁਸ਼ੀਲ ਕੁਮਾਰ, ਬਲਵਿੰਦਰ ਸਿੰਘ ਸੋਨੀ, ਸੁਰਿੰਦਰ ਕੁਮਾਰ ਕਾਮਰੇਡ, ਹਿੰਮਤ ਸਿੰਘ ਹਨੀ, ਅੰਮ੍ਰਿਤਪਾਲ ਸਿੰਘ, ਮਨਜੀਤ ਸਿੰਘ ਸੋਨੀ ਆਦਿ ਹਾਜ਼ਰ ਸਨ। ਦੇਖੋ ਪੱਤਰਕਾਰ ਗੁਰਜੀਤ ਸਿੰਘ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕਿ ਸਵੇਰੇ 3 ਵਜੇ ਬੱਸ ਅੱਡੇ 'ਚ ਲੋਕ ਆਉਣਾ ਸ਼ੁਰੂ ਹੋ ਜਾਂਦੇ ਆ। ਕਦੇ ਕੋਈ ਠੇਕੇਦਾਰ ਪੱਟ ਦਿੰਦਾ ਸੜਕ, ਕਦੇ ਆਹ ਨੈਸ਼ਨਲ ਹਾਈਵੇ ਬਣਾਈ ਇਹਨਾਂ ਨੇ। ਮੈਂ ਅੱਜ ਤੋਂ 4 ਮਹੀਨੇ ਪਹਿਲਾਂ ਇੱਕ ਚੈਨਲ ਤੇ ਇੰਟਰਵਿਊ, ਬੁੱਧਰਾਮ ਜੀ ਖੜੇ ਆ, ਮੈਂ ਇਹਨਾਂ ਨੂੰ ਇੰਟਰਵਿਊ 'ਚ ਕਹਿਤਾ ਸੀ ਵੀ ਇਸ ਵਾਰੀ ਜਦੋਂ ਮੀਂਹ ਪੈ ਗਿਆ ਤੇ ਨੈਸ਼ਨਲ ਹਾਈਵੇ ਤੇ ਇੰਨਾ ਕੁ ਪਾਣੀ ਭਰਨਾ ਵੀ ਜਿਹੜੀਆਂ ਬਾਕੀ ਗਲੀਆਂ ਨੇ ਉਹ ਸਾਰੀਆਂ ਡੁੱਬਣਗੀਆਂ ਪੱਕਾ। ਤੇ ਹੋ ਸਕਦਾ ਵੀ ਜਿਹੜੇ ਉਹ ਅੰਦਰਲੀ ਮੰਡੀ ਆ, ਉਹਨਾਂ ਨੂੰ ਤਾਂ ਕਿਸ਼ਤੀਆਂ ਲੈਣੀਆਂ ਪੈਣ। ਉਹਨਾਂ ਨੇ ਤਾਂ ਇਸ ਗੱਲ ਤੋਂ ਕੁਛ ਨਾ ਕੁਛ ਸਿੱਖਿਆ, ਥੋੜਾ ਜੁਗਾੜ ਕਰ ਲਿਆ ਵੀ ਉੱਥੇ ਕੁਛ ਘੰਟੇ ਪਾਣੀ ਖੜਦਾ ਹੈ। ਤੇ ਇਹ ਤਾਂ ਕੁਦਰਤੀ ਗੱਲ ਆ ਵੀ ਕੁਦਰਤ ਨੂੰ ਪਤਾ ਵੀ ਸਰਦੂਲਗੜ੍ਹ ਮੀਂਹ ਨਾ ਪਾਇਓ, ਨਹੀਂ ਤਾਂ ਇੱਥੇ ਤਾਂ ਬੱਦਲ ਹਾਂਸਪੁਰ ਹੁੰਦਾ ਹੈ ਤੇ ਇੱਥੇ ਜਿਹੜਾ ਪਾਣੀ ਆ ਉਹ ਸ਼ਹਿਰ 'ਚ ਭਰ ਜਾਂਦਾ ਹੈ, ਕਿਸੇ ਪਾਸੇ ਨਿਕਾਸੀ ਲਈ ਥਾਂ ਨਹੀਂ, ਥਾਂ ਥਾਂ ਤੇ ਪਾਣੀ ਖੜਾ ਹੈ। ਤਾਂ ਭਰਾਵੋ, ਅਸੀਂ ਜਦੋਂ ਇਹ ਚੀਜ਼ਾਂ ਕਰ ਰਹੇ ਆ, ਹੁਣ ਤੁਸੀਂ ਦੇਖੋ ਵੀ ਇੰਨੀ ਹਾਲਤ ਖਰਾਬ ਆ ਐਸ ਆਪਣੇ ਏਰੀਏ ਦੇ ਵਿੱਚ। ਕੱਲ ਦੀ ਘਟਨਾ, ਇੱਕ ਬੱਚੀ, ਨੌਜਵਾਨ ਬੱਚੀ ਨਸ਼ੇ ਦਾ ਟੀਕਾ ਲਾ ਕੇ ਨੇੜੇ ਕਿਸੇ ਪਿੰਡ 'ਚ। ਤਾਂ ਜਦੋਂ ਸਾਡਾ ਸਮਾਜ ਨਿੱਘਰ ਰਿਹਾ ਤੇ ਨਸ਼ੇ ਜਿਹੜੇ ਆ ਸ਼ਰੇਆਮ ਵਿਕ ਰਹੇ ਆ, ਸਾਡਾ ਸ਼ਹਿਰ ਵੀ ਨਸ਼ਿਆਂ ਦਾ ਅੱਡਾ ਹੈਗਾ। ਇਹ ਕਹਿੰਦੇ ਪੰਜਾਬ ਦੁਨੀਆ ਦੀ ਸਭ ਤੋਂ ਵੱਡੀ ਮੰਡੀ ਆ, ਜਿੱਥੇ ਨਸ਼ਾ ਵੱਖ-ਵੱਖ ਦੇਸ਼ਾਂ ਤੋਂ ਆਉਂਦਾ ਤੇ ਵੱਖ-ਵੱਖ ਥਾਵਾਂ ਤੇ, ਭਾਰਤ ਦੇ ਵੱਖ-ਵੱਖ ਥਾਵਾਂ ਤੇ ਜਾਂਦਾ ਹੈ। ਹਰਿਆਣੇ ਦੇ ਵਿੱਚ ਸਰਸਾ ਇੱਕ ਨੰਬਰ ਤੇ ਹੈ। ਇੱਥੇ ਕੋਈ ਪੁਲਿਸ ਮੁਲਾਜ਼ਮ ਸ਼ਹਿਰ ਦੇ ਵਿੱਚ ਕੋਈ ਗੁੰਡਾਗਰਦੀ ਕਰਦਾ ਹੈ, ਕਿਸੇ ਦੁਕਾਨਦਾਰ ਨਾਲ ਕਿਸੇ ਨਾਲ ਠੱਗੀ ਵੱਜਦੀ ਆ, ਪੁਲਿਸ ਵਾਲੇ ਨਹੀਂ ਆਉਂਦੇ। ਪਿਛਲੇ ਦਿਨਾਂ 'ਚ ਮੈਂ ਬਾਲਾ ਜੀ ਕਲੋਨੀ 'ਚ ਇੱਕ ਘਰੇ ਚੋਰੀ
ਕੈਮਰੇ ਤੇ ਸਟਰੀਟ ਲਾਈਟਾਂ ਦਾ ਪ੍ਰਬੰਧ ਕਰੋ। ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰੋ। ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰੋ। ਧੰਨਵਾਦ।
ਹਾਂਜੀ ਪ੍ਰੋਫੈਸਰ ਸਾਹਿਬ, ਅੱਜ ਸ਼ਹਿਰ ਵਾਸੀਆਂ ਵੱਲੋਂ ਨਗਰ ਪੰਚਾਇਤ ਦਫ਼ਤਰ ਅੱਗੇ ਧਰਨਾ ਲਾਇਆ ਗਿਆ ਹੈ ਕੁਝ ਸਮੱਸਿਆਵਾਂ ਨੂੰ ਲੈ ਕੇ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਜੋ ਸ਼ਹਿਰ ਨਿਵਾਸੀਆਂ ਦੁਆਰਾ ਨਗਰ ਪੰਚਾਇਤ ਦਫ਼ਤਰ ਦੇ ਅੱਗੇ ਧਰਨਾ ਲਾ ਕੇ, ਇਹ ਇੱਕ ਸੰਕੇਤਕ ਧਰਨਾ ਹੈ। ਸੰਕੇਤਕ ਦਾ ਮਤਲਬ ਇਹ ਹੈ ਕਿ ਅਸੀਂ ਪਹਿਲਾਂ ਇਹਨਾਂ ਨੂੰ ਲਿਖਤੀ ਰੂਪ 'ਚ ਦਿੱਤੀਆਂ ਮੰਗਾਂ, ਇਹਨਾਂ ਨੂੰ ਸਮਾਂ ਵੀ ਦਿੱਤਾ ਉਹਨਾਂ ਨੂੰ ਹੱਲ ਕਰਨ ਵਾਸਤੇ। ਇਹ ਇੱਕ ਤਰ੍ਹਾਂ ਦੀ ਸੰਘਰਸ਼ ਦਾ ਬਿਗਲ ਵਜਾਇਆ ਅਸੀਂ ਅੱਜ। ਇਸ ਤੋਂ ਬਾਅਦ ਜੇਕਰ ਇਹ ਹੁਣ ਵੀ ਸਾਨੂੰ ਪਤਾ ਵੀ ਇਹਨਾਂ ਦੇ ਮੋਟੀ ਚਮੜੀ ਆ, ਕੋਈ ਜ਼ਿਆਦਾ ਅਸਰ ਹੋਣ ਵਾਲਾ ਹੈ ਨਹੀਂ, ਤਾਂ ਹੌਲੀ ਹੌਲੀ ਇਹ ਸੰਘਰਸ਼ ਨੂੰ ਅਸੀਂ ਸਟੈਪ ਬਾਈ ਸਟੈਪ ਅੱਗੇ ਵਧਾਵਾਂਗੇ। ਇਹ ਸੰਘਰਸ਼ ਦਾ ਇਹ ਪਹਿਲਾ ਸਟੈਪ ਹੈ। ਅਗਲਾ ਸਟੈਪ ਇਹ ਹੋ ਸਕਦਾ ਵੀ ਅਸੀਂ ਇੱਥੇ ਪੱਕਾ ਮੋਰਚਾ ਲਾ ਦਈਏ। ਇਹ ਵੀ ਹੋ ਸਕਦਾ ਵੀ ਅਸੀਂ ਇਹਦੇ ਗੇਟ ਨੂੰ ਜਿੰਦਾ ਲਾ ਕੇ ਤੇ ਇਹਨਾਂ ਨੂੰ ਮੁਲਾਜ਼ਮਾਂ ਨੂੰ ਅੰਦਰ ਹੀ ਰੱਖੀਏ, ਬੰਦ ਬੰਦ ਕਰ ਲਈਏ। ਇਹ ਜਾਣੀ ਲੋਕਾਂ ਨੇ, ਸੰਗਤ ਨੇ ਫੈਸਲਾ ਲੈਣਾ ਹੈ, ਕਿਉਂਕਿ ਕਾਰਨ ਇਹ ਆ ਵੀ ਲੋਕ ਸ਼ਹਿਰ ਦੇ ਬਹੁਤ ਬੁਰੀ ਤਰ੍ਹਾਂ ਸਮੱਸਿਆਵਾਂ 'ਚ ਘਿਰ ਚੁੱਕੇ ਆ। ਜਿਹੜਾ ਪੀਣ ਵਾਲਾ ਪਾਣੀ ਵੀ ਮਾੜਾ ਗੰਧਲਾ ਜਾ ਰਿਹਾ ਹੈ, ਉਹਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਜਾ ਰਿਹਾ। ਸੀਵਰੇਜ ਓਵਰਫਲੋ ਨੇ ਸ਼ਹਿਰ ਦੇ ਸਾਰੇ ਰਸਤੇ ਖਤਮ ਕਰਤੇ ਆ, ਮਤਲਬ ਉਹ ਰਸਤਿਆਂ ਤੋਂ ਲੰਘਣਾ ਲੋਕਾਂ ਲਈ ਬੜਾ ਮੁਸ਼ਕਲ ਹੋ ਰਿਹਾ ਹੈ ਔਰ ਬਹੁਤ ਜ਼ਿਆਦਾ ਮੱਖੀ ਤੇ ਮੱਛਰ ਪੈਦਾ ਹੋ ਗਿਆ, ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਗਈਆਂ। ਤਾਂ ਇਹਦਾ ਮਤਲਬ ਇਹ ਹੈ ਵੀ ਜਿਹੜਾ ਪ੍ਰਸ਼ਾਸਨ ਹੈ ਉਹ ਇੰਨਾ ਇੰਨਾ ਟੈਕਸ ਲੈ ਕੇ ਵੀ ਸਾਥੋਂ ਸਰਕਾਰ ਸੁੱਤੀ ਪਈ ਹੈ, ਕੋਈ ਹੱਲ ਨਹੀਂ ਹੋ ਰਿਹਾ। ਜੇਕਰ ਕੋਈ ਕੰਪਨੀ ਭੱਜ ਗਈ ਹੈ ਤਾਂ ਉਹਦਾ ਹੱਲ ਵੀ ਪ੍ਰਸ਼ਾਸਨ ਨੇ ਕਰਨਾ ਹੈ। ਇਹ ਜਿਹੜੇ ਈਓ ਜਾਂ ਜਿਹੜੇ ਵੱਡੇ ਵੱਡੇ ਅਧਿਕਾਰੀ ਬੈਠੇ ਆ, ਉਹ ਕਾਹਦੀ ਤਨਖਾਹ ਲੈਂਦੇ ਆ? ਚੰਗੀਆਂ ਤਨਖਾਹਾਂ ਲੈਂਦੇ ਆ ਉਹ। ਉਹਨਾਂ ਦੀ ਡਿਊਟੀ ਆ ਲੋਕਾਂ ਦੇ ਮਸਲੇ ਹੱਲ ਕਰਨੇ, ਲੋਕਾਂ ਦੇ ਕੰਮ ਕਰਨੇ। ਲੇਕਿਨ ਇਹਨਾਂ ਤੇ ਇੰਨਾ ਜ਼ਿਆਦਾ ਇਹ ਲੋਕਾਂ ਦੇ ਮਸਲਿਆਂ ਤੋਂ ਭੱਜ ਚੁੱਕੇ ਆ ਕਿ ਉਹਨਾਂ ਨੂੰ ਹੱਲ ਕਰਨ ਤੋਂ ਬਿਲਕੁਲ ਇਹ ਮਤਲਬ ਇਨਕਾਰੀ ਹੋ ਚੁੱਕੇ ਆਗੇ। ਤਾਂ ਇਹਨਾਂ ਨੂੰ ਸੁੱਤੇ ਪਿਆਂ ਨੂੰ ਜਗਾਉਣ ਵਾਸਤੇ ਸਾਡੇ ਕੋਲ ਇੱਕੋ ਇੱਕ ਹਥਿਆਰ ਆ ਸੰਘਰਸ਼ ਦਾ, ਉਹ ਸੰਘਰਸ਼ ਦਾ ਹਥਿਆਰ ਅਸੀਂ ਇਖਤਿਆਰ ਕੀਤਾ ਹੈ ਤੇ ਇਹ ਜੇਕਰ ਹੁਣ ਵੀ ਨਹੀਂ ਹੱਲ ਹੁੰਦਾ ਤਾਂ ਅਸੀਂ ਸੰਘਰਸ਼ ਐਵੇਂ ਜਿਵੇਂ ਅੱਗੇ ਵਧਾਉਂਦੇ ਰਹਾਂਗੇ।
ਅੱਜ ਤੁਹਾਡੇ ਕੋਲੇ ਕਿਸੇ ਅਫਸਰ ਨੇ ਜਾਂ ਈਓ ਸਾਹਿਬਾਨ ਨੇ ਜਾਂ ਐਸਡੀਐਮ ਸਾਹਿਬਾਨ ਨੇ ਪਹੁੰਚ ਕੀਤੀ ਹੈ ਜੀ ਇਸ ਲਈ?
ਨਹੀਂ, ਇਹਨਾਂ ਨੇ
ਮੈਂ 20 ਵਾਰੀ ਆ ਗਿਆ ਇਹਦੇ ਦਫ਼ਤਰ 'ਚ, ਮੇਰੇ ਕਦੇ ਇਹਦੇ ਦਰਸ਼ਨ ਹੀ ਕਹੇ ਜਾਂ ਸ਼ਕਲ ਦਾ ਹੋਈ ਉਹ ਇਹਦੇ ਕਦੇ ਦਰਸ਼ਨ ਹੀ ਨਹੀਂ ਹੋਏ ਕਦੇ। ਮੈਂ ਇਹੋ ਮੈਨੂੰ ਐ ਨਹੀਂ ਪਤਾ ਜੀ ਉਹਦੀ ਸ਼ਕਲ ਕਿਹੋ ਜਿਹੀ ਹੈ।
ਇਹਨਾਂ ਨੇ ਬਿਲਕੁਲ ਵੀ
ਜੇ ਮੇਰੇ ਕੋਲ ਆ ਵੀ ਜਾਵੇ ਨਾ ਈਓ, ਤਾਂ ਵੀ ਨੀ ਮੈਨੂੰ ਪਤਾ ਲੱਗਦਾ ਈਓ ਸਾਡਾ ਇਹ। ਜਿੱਥੇ ਆਉਣੇ ਈਓ ਉੱਥੇ ਮਿਲਦੇ ਹੀ ਨਹੀਂ। ਕਹਿੰਦੇ ਆ ਡਿਊਟੀ ਤੇ ਅੱਜ ਹਾਜ਼ਰ ਹੈ, ਫਲਾਨਾ ਢਿਮਕਾ, ਈਓ ਨਹੀਂ ਕਦੇ ਦਰਸ਼ਨ ਹੋਏ। ਮੈਂ 20 ਵਾਰੀ ਆ ਗਿਆ ਇਹਦੇ ਦਫ਼ਤਰ 'ਚ।
ਹਾਂਜੀ ਪ੍ਰੋਫੈਸਰ ਸਾਹਿਬ, ਕੰਟੀਨਿਊ ਕਰਿਓ।
ਹਾਂਜੀ, ਅੱਜ ਜਦੋਂ ਅਸੀਂ ਧਰਨਾ ਦਿੱਤਾ ਹੈ ਤਾਂ ਪ੍ਰਸ਼ਾਸਨ ਦਾ ਜਾਂ ਖੁਫੀਆ ਏਜੰਸੀਆਂ ਦਾ ਜਾਂ ਸਰਕਾਰ ਦੀਆਂ ਜਿਹੜੀਆਂ ਏਜੰਸੀਆਂ, ਉਹਨਾਂ ਦਾ ਹੱਕ ਬਣਦਾ ਸੀਗਾ ਵੀ ਉਹ ਸਾਡੇ ਨਾਲ ਸੰਪਰਕ ਕਰਦੇ, ਪਰ ਸਾਡਾ ਕੋਈ ਅਜਿਹਾ ਮਕਸਦ ਵੀ ਨਹੀਂ ਸੀਗਾ, ਕਿਉਂਕਿ ਸਾਡਾ ਧਰਨਾ ਸਿਰਫ ਸੰਕੇਤਕ ਸੀਗਾ, 11 ਤੋਂ 1 ਵਜੇ ਤੱਕ ਸੀਗਾ ਤੇ ਇਸ ਕਰਕੇ ਅੱਜ ਅਸੀਂ ਇੱਥੇ ਸਮਾਪਤ ਕੀਤਾ ਹੈ। ਅਸੀਂ ਕੋਈ ਇਸ ਗੱਲ ਦੇ ਲਈ ਜਿੱਦ ਨਹੀਂ ਕੀਤੀ ਕਿ ਸਾਡਾ ਕੋਈ ਮੰਗ ਪੱਤਰ ਲੈਣ ਆਵੇ। ਮੰਗ ਪੱਤਰ ਵੀ ਇਹਨਾਂ ਨੂੰ ਦਿੱਤਾ ਹੋਇਆ ਤੇ ਮੰਗਾਂ ਵੀ ਇਹਨਾਂ ਨੂੰ ਪਤਾ ਹੈ। ਤੇ ਹੁਣ ਤਾਂ ਅਸੀਂ ਇਹ ਆ ਵੀ ਇਹਨਾਂ ਨੂੰ ਮਤਲਬ ਜਿਹੜਾ ਸੱਜਰੇ ਸ਼ਰੀਕ ਬਣ ਕੇ ਹੀ ਟੱਕਰਾਂਗੇ ਅੱਗੇ। ਜੇਕਰ ਇਹ ਆਪਦੀ ਡਿਊਟੀ ਨੂੰ ਸਹੀ ਤਰੀਕੇ ਨਾਲ ਨਹੀਂ ਨਿਭਾਉਂਦੇ ਤਾਂ ਇਹ ਸੰਘਰਸ਼ ਨੂੰ ਜਿਹੜਾ ਹੋਰ ਤੇਜ਼ ਕਰਾਂਗੇ। ਅੱਜ ਸਾਡਾ ਕੋਈ ਇਸ ਤਰ੍ਹਾਂ ਦਾ ਮਕਸਦ ਨਹੀਂ ਸੀਗਾ ਕਿ ਇਹਨਾਂ ਨੂੰ ਮੰਗ ਪੱਤਰ ਦੇਣਾ ਹੀ ਹੈ।
ਠੀਕ ਹੈ ਹਾਂਜੀ ਕਾਮਰੇਡ ਸਾਹਿਬ, ਅੱਜ ਸ਼ਹਿਰ ਵਾਸੀਆਂ ਵੱਲੋਂ ਨਗਰ ਪੰਚਾਇਤ ਦਫ਼ਤਰ ਅੱਗੇ ਜਿਹੜਾ ਧਰਨਾ ਲਾਇਆ ਜਾ ਰਿਹਾ ਹੈ, ਇਸ ਦਾ ਕੀ ਕਾਰਨ ਹੈ ਜੀ? ਇਹਦੇ ਬਾਰੇ ਜਾਣਕਾਰੀ ਦਿਓ।
ਨੂੰ ਪਤਾ ਨਹੀਂ ਹੈ।
ਇਹ ਤਾਂ ਵੀ ਸ਼ਹਿਰ ਦੀ ਜਿਹੜੀ ਹਾਲਾਤ ਨੇਗੇ ਸ਼ਹਿਰ ਦੇ, ਉਹ ਬੁਰੀ ਤਰ੍ਹਾਂ ਚਰਮਰਾ ਚੁੱਕੇ ਹੈ। ਚਾਹੇ ਉਹ ਪੀਣ ਵਾਲੇ ਪਾਣੀ ਦਾ ਹੈ, ਉਹ ਸਾਫ਼ ਨਹੀਂ ਆ ਰਿਹਾ। ਸੀਵਰੇਜ ਸਿਸਟਮ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਚੁੱਕਿਆ, ਬੰਦ ਹੈ। ਔਰ ਜਿਹੜਾ ਗੰਦਾ ਪਾਣੀ ਆ ਥਾਂ ਥਾਂ ਤੋਂ ਓਵਰਫਲੋ ਹੋ ਕੇ ਸੀਵਰੇਜ ਦਾ ਬਾਹਰ ਆ ਰਿਹਾ ਹੈ। ਔਰ ਜਿਹੜੀਆਂ ਲਾਈਟਾਂ ਦਾ ਕੋਈ ਪ੍ਰਬੰਧ ਨਹੀਂ ਹੈ, ਜਿਹੜੀਆਂ ਸਟਰੀਟ ਲਾਈਟਾਂ ਬਹੁਤੀਆਂ ਬੰਦ ਪਈਆਂ ਨੇ। ਮੇਨ NH ਜਿਹੜਾ ਨੈਸ਼ਨਲ ਹਾਈਵੇ ਹੈ, ਉਹਦੇ ਉੱਪਰ ਜਿਹੜੇ ਲਾਈਟਾਂ ਦਾ ਕੋਈ ਪ੍ਰਬੰਧ ਨਹੀਂ। ਇਹ ਜਿਹੜੀਆਂ ਮੰਗਾਂ ਨੇ ਉਹਨਾਂ ਵਾਸਤੇ ਇਹ ਧਰਨਾ ਲਾਇਆ ਜਾ ਰਿਹਾ। ਨਾਲ ਸਾਡਾ ਸੀਗਾ ਵੀ ਜਿਹੜਾ ਹਸਪਤਾਲ ਦੇ ਵਿੱਚ ਕੋਈ ਵੀ ਇੱਥੇ ਡਾਕਟਰ ਨਹੀਂ ਹੈ, ਜਿਹੜਾ ਮਤਲਬ ਸਪੈਸ਼ਲਿਸਟ ਡਾਕਟਰ ਨਹੀਂ ਹੈ, ਖਾਸ ਕਰਕੇ ਗੈਨੀ ਦੇ ਡਾਕਟਰ ਨਹੀਂ ਹੈ। ਸੋ ਜਿਹੜੀ ਇਹ ਗੱਲ ਨੇ, ਜਿਹੜੇ ਲੋਕ ਕੰਮ ਧੰਦੇ ਦਫ਼ਤਰ ਵਿੱਚ ਆਉਂਦੇ ਹੈ ਔਰ ਉਹਨਾਂ ਨੂੰ ਵੀ ਜਿਹੜਾ ਇੱਥੇ ਮਤਲਬ ਜਿਹੜਾ ਵਤੀਰਾ ਹੈ ਇੱਥੋਂ ਦੇ ਮੁਲਾਜ਼ਮਾਂ ਦਾ, ਉਹ ਬਹੁਤ ਹੀ ਮਾੜਾ ਹੈ। ਔਰ ਲੋਕ ਜਿਹੜੇ ਹੈਗੇ ਆ, ਜਦੋਂ ਕੰਮ ਕਰਾਉਣ ਆਉਂਦੇ ਆ ਤੇ ਉੱਥੇ ਕਿਸੇ ਦੀ ਸੁਣਵਾਈ ਨਹੀਂ ਕੀਤੀ ਜਾਂਦੀ। ਔਰ ਲੰਮੇ ਸਮੇਂ ਤੋਂ ਜਿਹੜਾ ਹੈਗਾ ਵੀ ਉਹ ਦਫ਼ਤਰ ਦੇ ਵਿੱਚ ਇਹ ਗੱਲ ਦੀ ਪੂਰੀ ਤਰ੍ਹਾਂ ਚਰਚਾ ਹੈ ਕਿ ਇੱਥੇ ਭ੍ਰਿਸ਼ਟਾਚਾਰ ਜਿਹੜਾ ਬੁਰੀ ਤਰ੍ਹਾਂ ਫੈਲਿਆ ਹੋਇਆ ਹੈ। ਚਾਹੇ ਜਿਹੜੇ ਇੰਦਰਾ ਆਵਾਸ ਜਿਹੜਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਬਣ ਰਹੇ ਮਕਾਨ ਨੇ, ਜਿਹੜੇ ਆਉਂਦੀ ਗ੍ਰਾਂਟ ਹੈ, ਉਹ ਵੀ ਜਿਹੜੀ ਹੈਗੀ ਆ ਵੀ ਉਹਨਾਂ ਦੇ ਸਮੇਂ ਸਿਰ ਲੋਕਾਂ ਨੂੰ ਦਿੱਤੇ ਨਹੀਂ ਜਾਂਦੇ ਜਾਂ ਵਾਪਸ ਮੋੜ ਦਿੱਤੇ ਜਾਂਦੇ ਆ, ਜਾਂ ਜਿੰਨਾ ਜਿਹੜੇ ਪੈਸੇ ਦਿੱਤੇ ਜਾਂਦੇ ਆ ਉਹ ਕਈ ਕਈ ਕਿਸ਼ਤਾਂ ਉਹਨਾਂ ਦੀਆਂ ਦੁਬਾਰੇ ਨਹੀਂ ਪਾਈਆਂ ਜਾ ਰਹੀਆਂ। ਕੁਛ ਦੇਸ਼ ਮਤਲਬ ਜਿਹੜਾ ਸਾਡੇ ਸਲੱਮ ਏਰੀਆ ਹੈ, ਜਿੱਥੇ ਝੁੱਗੀਆਂ ਝੋਪੜੀਆਂ ਵਾਲੇ ਰਹਿੰਦੇ ਆ, ਉਹਨਾਂ ਦੇ ਵਿੱਚ ਕੋਈ ਪੀਣ ਦਾ ਪ੍ਰਬੰਧ ਨਹੀਂ, ਪਾਣੀ ਦਾ ਪ੍ਰਬੰਧ ਨਹੀਂ ਹੈ, ਸੀਵਰੇਜ ਦਾ ਪਾਣੀ, ਗੰਦਾ ਪਾਣੀ ਉੱਥੇ ਥਾਂ ਥਾਂ ਦੇ ਉੱਤੇ ਖੜ੍ਹਾ। ਇਹਨਾਂ ਗੱਲਾਂ ਨੂੰ ਲੈ ਕੇ ਉਹ ਜਿਹੜਾ ਧਰਨਾ ਉਹ ਲਾਇਆ ਜਾ।
ਤੁਸੀਂ ਮੰਗ ਪੱਤਰ ਕਿਹਨੂੰ ਦੇਣਾ ਜੀ ਅੱਜ, ਤੇ ਕੋਈ ਅਫਸਰ ਤੁਹਾਡੇ ਤੱਕ ਪਹੁੰਚ ਕੀਤੀ ਕਿਸੇ ਨੇ?
ਸਾਡੇ ਤਾਂ ਹੀ ਮੰਗ ਪੱਤਰ ਮਤਲਬ ਸਾਡਾ ਨਹੀਂ ਸੀ ਅੱਜ ਦੇਣ ਦਾ, ਕਿਉਂਕਿ ਮੰਗ ਪੱਤਰ ਪਹਿਲਾਂ ਦੇ ਚੁੱਕੇ ਹਾਂ। ADC ਇੱਥੇ ਆਏ ਸੀ ਉਸ ਦਿਨ ਵੀ ਮਤਲਬ ਜਿਹੜਾ ਹੈਗਾ ਇੱਕ ਬਹੁਤ ਵੱਡਾ ਮਸਲਾ ਸੀਗਾ ਜਿਹੜਾ ਕਿ 3 ਨੰਬਰ ਵਾਰਡ ਦੇ ਵਿੱਚ ਜਿਹੜਾ ਕੂੜਾ ਡੰਪ ਹੁੰਦਾ ਜਿਹੜਾ ਆਪਣੇ ਕਾਲਜ ਦੇ ਮੂਹਰੇ, ਉਥੋਂ ਟਰਾਲੀਆਂ ਭਰ ਕੇ ਲਗਭਗ 100 ਟਰਾਲੀ ਉਹ 3 ਨੰਬਰ ਵਾਰਡ ਦੇ ਵਿੱਚ ਜਿੱਥੇ ਨਵੀਂ ਆਬਾਦੀ ਹੈ ਉਹਨਾਂ ਦੇ ਗਲੀਆਂ ਦੇ ਵਿੱਚ ਸੁੱਟਿਆ ਗਿਆ ਸੀ ਕਿ ਮਤਲਬ ਉਹ ਜਿਹੜਾ ਗਲੀਆਂ ਪੱਕੀਆਂ ਕੀਤੀਆਂ ਜਾਣਗੀਆਂ। ਪਰ ਉਹ ਅਸੀਂ ਜਦੋਂ ਪਹੁੰਚ ਕਰੀ ਈਓ ਤੱਕ ਤੇ ਉਹ ਕਹਿੰਦਾ ਵੀ ਸਾਨੂੰ ਤਾਂ ਪਤਾ ਨਹੀਂ ਕੌਣ ਸੁੱਟ ਗਿਆ ਇੱਥੇ। ਅਸੀਂ SDM ਨੂੰ ਵੀ ਮਿਲੇ, SDM ਨੂੰ ਮੰਗ ਪੱਤਰ ਵੀ ਦਿੱਤਾ, ਈਓ ਨੂੰ ਵੀ ਇਹ ਤੋਂ ਪਹਿਲਾਂ ਮੰਗ ਪੱਤਰ ਦੇ ਚੁੱਕੇ ਹਾਂ। ਔਰ ਉਹ ਜਿਹੜਾ ਕੂੜਾ ਸੁੱਟਿਆ ਸੀ ਉਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਜਿਹੜੀਆਂ ਮਤਲਬ ਸ਼ਰਤਾਂ ਉਹਨਾਂ ਦੀ ਉਲੰਘਣਾ ਸੀ ਬਿਲਕੁਲ। ਔਰ ਉਹਨਾਂ ਉਲੰਘਣਾ ਦੇ ਖਿਲਾਫ ADC ਜਿਹੜੇ ਆਏ ਸੀਗੇ, ਉਹਦੇ SDM ਸਾਹਿਬ ਤੇ ਈਓ ਦੀ ਡਿਊਟੀ ਲਾ ਕੇ ਗਏ ਸੀ ਵੀ ਜਿੰਨਾ ਵੀ ਬੰਦਿਆਂ ਨੇ ਉੱਥੇ ਗੰਦ ਪਾਇਆ, ਉਹ ਜਿਹੜਾ ਕੂੜਾ ਡੰਪ ਕਰਿਆ ਗਲੀਆਂ ਦੇ ਵਿੱਚ, ਉਹ ਉੱਥੋਂ ਚੁਕਵਾਇਆ ਜਾਵੇ ਤੇ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਿਆ ਜਾਵੇ। ਪਰ
ਕਾਮਰੇਡ ਸਾਹਿਬ, ਅੱਜ ਤੁਸੀਂ ਸ਼ਹਿਰ ਦੀਆਂ ਮੰਗਾਂ ਨੂੰ ਲੈ ਕੇ ਦਫ਼ਤਰ ਨਗਰ ਪੰਚਾਇਤ ਅੱਗੇ ਧਰਨਾ ਲਾਇਆ ਹੈ, ਤੇ ਇਸ ਧਰਨੇ ਤੋਂ ਤੁਸੀਂ ਇਹਨਾਂ ਅਧਿਕਾਰੀਆਂ ਤੋਂ ਕੀ ਉਮੀਦ ਕਰਦੇ ਹੋ?
ਕਿੰਨੇ ਲੋਕ ਆ ਜਿਹੜੇ
ਅਸੀਂ ਅਧਿਕਾਰੀਆਂ ਤੋਂ, ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਹਨੇ ਆਪਦਾ ਵਤੀਰਾ ਸੋਧਣ ਤੇ ਜਿਹੜੇ ਲੋਕਾਂ ਦੇ ਮਸਲੇ ਆ ਜਿਹੜੇ, ਉਹ ਪਹਿਲ ਦੇ ਆਧਾਰ ਤੇ ਹੱਲ ਕੀਤੇ ਜਾਣੇ ਚਾਹੀਦੇ ਨੇ। ਜਿਵੇਂ ਕਿ ਸੀਵਰੇਜ ਬੰਦ ਹੈ, ਉਹ ਸੀਵਰੇਜ ਵਾਸਤੇ ਇੱਕ ਮਸ਼ੀਨ ਆਈ ਸੀ, ਉਹ ਪਤਾ ਹੀ ਨਹੀਂ ਮਸ਼ੀਨ ਕਿੱਥੇ ਹੈ। ਔਰ ਸੀਵਰੇਜ ਜਿਹੜਾ ਹੈਗਾ ਵੀ ਉਹ ਖੋਲ੍ਹਣਾ, ਜਿਹੜੇ ਪਾਸੇ ਸ਼ੁਰੂ ਹੁੰਦਾ ਪਾਣੀ ਪੈਣਾ, ਜਿਵੇਂ ਕੈਂਚੀਆਂ ਦੇ ਉੱਪਰ ਉਧਰੋਂ ਖੋਲ੍ਹਣਾ ਸ਼ੁਰੂ ਕੀਤਾ, ਸਾਧੂ ਵਾਲਾ ਰੋਡ ਤੋਂ ਖੋਲ੍ਹਣਾ ਸ਼ੁਰੂ ਕੀਤਾ। ਅਸਲ 'ਚ ਜਿਹੜਾ ਮਤਲਬ ਜਿੱਥੇ ਪਾਣੀ ਇਕੱਠਾ ਹੁੰਦਾ ਅਗਲੇ ਪਾਸਿਓਂ, ਉੱਥੋਂ ਖੋਲ੍ਹਣਾ ਚਾਹੀਦਾ ਸੀ, ਪਰ ਉਹ ਸੀਵਰੇਜ ਵਾਲਾ ਮਸਲਾ ਜਿਹੜਾ ਜਿਉਂ ਦੀ ਤਿਉਂ ਕਾਇਮ ਹੈ। ਅਸੀਂ ਕਹਿੰਦੇ ਵੀ ਇਹ ਜਿਹੜੇ ਮਸਲੇ ਪੀਣ ਵਾਲਾ ਪਾਣੀ ਹੈ, ਸੀਵਰੇਜ ਵਾਲੇ, ਪਹਿਲ ਦੇ ਆਧਾਰ ਤੇ ਹੱਲ ਹੋਣੇ ਚਾਹੀਦੇ ਆ। ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ।
ਠੀਕ ਹੈ ਸਾਹਿਬ, ਅੱਜ ਸ਼ਹਿਰ ਵਾਸੀਆਂ ਵੱਲੋਂ ਜਿਹੜਾ ਨਗਰ ਪੰਚਾਇਤ ਦਫ਼ਤਰ ਅੱਗੇ ਧਰਨਾ ਲਾਇਆ ਗਿਆ ਹੈ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਪਹਿਲਾਂ ਮੈਂ ਸਾਰੀ ਪ੍ਰੈਸ ਦਾ ਧੰਨਵਾਦ ਕਰਨਾ ਚਾਹੁੰਦਾ ਜੀ। ਇਸ ਤੋਂ ਪਹਿਲਾਂ 3 ਮੀਟਿੰਗਾਂ ਹੋਈਆਂ ਨੇ, ਉਹਦੇ ਵਿੱਚ ਵੀ ਸਾਰੀ ਪ੍ਰੈਸ ਨੇ ਸ਼ਮੂਲੀਅਤ ਕਰੀ ਹੈ। ਤੇ ਇਸ ਤੋਂ ਬਾਅਦ ਜਿਹੜੀ ਅੱਜ ਧਰਨੇ ਦੀ ਇੱਕ ਰੂਪਰੇਖਾ ਲਿਖੀ ਗਈ ਸੀ, ਇਹਦੇ ਵਿੱਚ ਇਹੀ ਸੀ ਵੀ ਸਾਡੇ ਸ਼ਹਿਰ ਦੀਆਂ ਬਹੁਤ ਵੱਡੀਆਂ ਵੱਡੀਆਂ ਸਮੱਸਿਆਵਾਂ ਨੇ, ਇਹਨਾਂ ਨੂੰ ਲੈ ਕੇ ਪ੍ਰਸ਼ਾਸਨ ਤੇ ਸਰਕਾਰ ਦੋਨੇ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਹੈ। ਤੇ ਸਾਡੇ ਸ਼ਹਿਰ ਦੇ ਵਿੱਚ ਸੀਵਰੇਜ ਦੀ ਗੰਦਗੀ ਦਾ ਇੰਨਾ ਬੁਰਾ ਹਾਲ ਹੈ, ਸਾਰਾ ਸੀਵਰੇਜ ਟੋਟਲੀ ਬਲੌਕ ਹੈ। ਪੀਣ ਵਾਲੇ ਪਾਣੀ ਦੀ ਇੰਨੀ ਸਮੱਸਿਆ ਹੈ ਵੀ ਲੋਕਾਂ ਨੂੰ ਪੀਣ ਵਾਲਾ ਪਾਣੀ ਮਿਲ ਨਹੀਂ ਰਿਹਾ, ਜੇ ਮਿਲ ਰਿਹਾ ਤਾਂ ਬਹੁਤ ਗੰਦਾ ਆ ਰਿਹਾ। ਕਈ ਵਾਰਡਾਂ ਦੇ ਵਿੱਚ ਕਦੇ ਪਾਈਪ ਟੁੱਟ ਗਈ, ਕਦੇ ਕੁਛ ਹੋ ਗਿਆ, ਪਾਣੀ ਆ ਹੀ ਨਹੀਂ ਰਿਹਾ। ਸੋ ਹੋਰ ਬਹੁਤ ਸਮੱਸਿਆਵਾਂ ਨੇ, ਪਰ ਇਹ ਮੁੱਢਲੀਆਂ ਦੋ ਮੇਨ ਸਮੱਸਿਆਵਾਂ ਨੇ। NOC ਦੀ ਸਰਕਾਰ ਨੇ ਜਿਵੇਂ ਸ਼ਰਤ ਖਾਰਜ ਕਰਤੀ, ਪਰ ਉਹ ਇੱਕ ਇਹੋ ਜਿਹਾ ਭੱਬਲ ਭੂਸਾ ਹੈ ਵੀ ਜਿਵੇਂ ਮੰਨ ਲਓ ਬਿਨਾਂ ਕਿਸ਼ਤੀ ਤੋਂ ਆਪਾਂ ਸਮੁੰਦਰ ਦੀ ਕਿਸੇ ਛੱਲ ਦੇ ਵਿੱਚ ਫਸ ਜਾਈਏ ਤੇ ਨਾ ਤਾਂ ਬੰਦਾ ਡੁੱਬਦਾ ਨਾ ਬਾਹਰ ਨਿਕਲਦਾ, ਉਹ ਹਾਲਾਤ ਬਣੇ ਹੋਏ ਹੈ। ਇਸ ਨੂੰ ਲੈ ਕੇ ਧਰਨਾ ਲਾਇਆ ਗਿਆ। ਧਰਨੇ ਦੇ ਵਿੱਚ ਵੱਡੇ ਪੱਧਰ ਤੇ ਲੋਕਾਂ ਨੇ ਸ਼ਮੂਲੀਅਤ ਕਰੀ ਤੇ ਪਹਿਲੀ ਵਾਰੀ ਸਰਦੂਲਗੜ੍ਹ ਧਰਨੇ ਦੇ ਵਿੱਚ ਆਮ ਘਰਾਂ ਦੀਆਂ ਲੇਡੀਜ਼ ਨੇ ਆ ਕੇ ਸ਼ਮੂਲੀਅਤ ਕਰੀ, ਜੋ ਕਿ ਇੱਕ ਬਹੁਤ ਵੱਡਾ ਸਰਕਾਰ ਨੂੰ ਸੰਕੇਤ ਹੈ ਵੀ ਭਾਈ ਹੁਣ ਪਾਣੀ ਸਾਡੇ ਸਿਰ ਤੇ ਉੱਤੋਂ ਦੀ ਟੱਪ ਗਿਆ, ਸਾਡੇ ਬੱਚਿਆਂ ਦਾ ਭਵਿੱਖ ਤੇ ਸਾਡਾ ਭਵਿੱਖ ਖਤਰੇ 'ਚ ਹੈ, ਵੱਖ-ਵੱਖ ਬਿਮਾਰੀਆਂ ਤੋਂ ਅਸੀਂ ਪੀੜਤ ਹੋ ਰਹੇ ਹਾਂ। ਉਹਨੂੰ ਲੈ ਕੇ ਇਹ ਧਰਨਾ ਲਾਇਆ ਗਿਆ ਜੀ ਤੇ ਧਰਨਾ ਪੂਰਾ ਸਕਸੈਸਫੁਲ ਰਿਹਾ। ਹੁਣ ਦੇਖੋ ਵੀ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ 'ਚੋਂ ਉੱਠਦਾ ਜਾਂ ਨਹੀਂ ਉੱਠਦਾ ਹਲੇ ਵੀ।
ਬਰਾੜ ਸਾਹਿਬ, ਅੱਜ ਇਹ ਤੁਸੀਂ ਜਿਹੜਾ ਸੰਕੇਤਕ ਧਰਨਾ ਲਾਇਆ ਹੈ, ਜੇ ਕਿਤੇ ਇਹਨਾਂ ਮਸਲਿਆਂ ਦਾ ਕੋਈ ਹੱਲ ਨਹੀਂ ਹੁੰਦਾ ਤਾਂ ਇਸ ਤੋਂ ਅਗਲਾ ਕੀ ਤੁਸੀਂ ਉਦਮ ਕਰੋਗੇ?
ਹਾਂਜੀ, ਅਗਲਾ ਇਹਦੇ ਵਿੱਚ ਮੈਂ ਸਾਰੀ ਪ੍ਰੈਸ ਨੂੰ ਤੇ ਸ਼ਹਿਰ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਵੀ ਇੱਕ ਕਮੇਟੀ ਬਣੀ ਹੋਈ ਹੈ। ਉਹ ਕਮੇਟੀ ਇਸ ਤੋਂ ਬਾਅਦ ਅਸੀਂ ਇੱਕ ਮੀਟਿੰਗ ਕਰਾਂਗੇ। ਮੇਰੀ ਬਾਕੀ ਕਮੇਟੀ ਦਾ ਜੋ ਫੈਸਲਾ ਹੋਊਗਾ, ਸਾਰਿਆਂ ਦਾ ਫੈਸਲਾ ਕੰਬਾਈਨਡ ਤੇ ਸਾਂਝਾ ਹੋਊਗਾ, ਪਰ ਮੇਰੀ ਇਹ ਪਰਸਨਲ ਉਹ ਹੈ ਵੀ ਇਹਨੂੰ ਲੈ ਕੇ ਅਸੀਂ ਇੱਕ ਵੱਡੀ ਲੜਾਈ ਵਿੱਢਣ ਜਾ ਰਹੇ ਹਾਂ। ਤੇ ਪਹਿਲਾਂ ਅਸੀਂ ਵੱਖ-ਵੱਖ ਵਾਰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਸੁਚੇਤ ਕਰਾਂਗੇ, ਕਿਉਂਕਿ ਸਾਡੇ 15 ਵਾਰਡ ਹੈ ਤੇ ਆਉਣ ਵਾਲੇ ਦਿਨਾਂ 'ਚ ਸਾਡੇ MC ਦੇ ਇਲੈਕਸ਼ਨ ਲੜਨੇ ਹੈ। ਤੇ ਜਿਹੜੇ ਵੀ ਪਾਰਟੀਆਂ 'ਚੋਂ ਇਲੈਕਸ਼ਨ ਲੜਨਾ ਚਾਹੁੰਦੇ ਹੈ, ਮੈਨੂੰ ਹੈਰਾਨਗੀ ਹੈ ਵੀ ਉਹਨਾਂ 'ਚੋਂ ਕੋਈ ਵੀ ਬੰਦਾ ਲੋਕ ਮੁੱਦਿਆਂ ਦੀ ਗੱਲ ਦੇ ਉੱਤੇ ਇਸ ਧਰਨੇ ਦੇ ਵਿੱਚ ਆ ਕੇ ਨਹੀਂ ਬੈਠਾ।
ਤੇ ਵੋਟਾਂ ਤੋਂ ਬਾਅਦ ਅਸੀਂ ਉਹਨਾਂ ਤੋਂ ਕੀ ਉਮੀਦ ਕਰਦੇ ਹਾਂ ਵੀ ਉਹ ਲੋਕਾਂ ਦੇ ਮਸਲੇ ਹੱਲ ਕਰਨਗੇ ਜਾਂ ਲੋਕਾਂ ਦੀ ਆਵਾਜ਼ ਚੱਕਣਗੇ? ਕਿਉਂਕਿ ਵੋਟ ਇੱਕ ਦਾਨ ਤੇ ਪ੍ਰਦਾਨ ਹੈ। ਜੇ ਪਹਿਲਾਂ ਤੁਸੀਂ ਸਮਾਜ ਦੇ ਵਿੱਚ ਕੋਈ ਚੰਗੇ ਕੰਮ ਕਰਦੇ ਹੋ ਤਾਂ ਤੁਸੀਂ ਵੋਟ ਲੈਣ ਦਾ ਹੱਕ ਰੱਖਦੇ ਹੋ, ਤੇ ਜੇ ਕੋਈ ਕਹੇ ਵੀ ਵੋਟ ਪਹਿਲਾਂ ਪਾ ਦਿਓ, ਕੰਮ ਅਸੀਂ ਬਾਅਦ ਚ ਕਰਾਵਾਂਗੇ, ਮੈਨੂੰ ਤਾਂ ਲੱਗਦਾ ਇਹੋ ਜਿਹੇ ਬੰਦੇ ਨੂੰ ਵੋਟ ਪਾਉਣ ਤਾਂ ਬਹੁਤ ਦੂਰ ਦੀ ਗੱਲ ਹੈ, ਇਹੋ ਜਿਹੇ ਬੰਦੇ ਨੂੰ ਵਿਹੜੇ ਤੇ ਨਹੀਂ ਵੜਨ ਦਿੱਤਾ, ਘਰੇ ਨਹੀਂ ਵੜਨ ਜਾਣਾ ਚਾਹੀਦਾ। ਸੋ ਅਸੀਂ ਸਾਰੇ ਵਾਰਡਾਂ ਦੇ ਵਿੱਚ ਜਾਵਾਂਗੇ। ਤਕਰੀਬਨ ਸਾਡੇ ਚਾਰ ਪਾਰਟੀਆਂ, ਜੇ ਅਸੀਂ ਦੇਖੀਏ ਤਾਂ 60 ਸਾਡੇ ਐਮਸੀ ਲੜਨਗੇ ਤੇ ਉਹ 60 ਦੇ ਵਿੱਚੋਂ ਇੱਕ ਵੀ ਬੰਦਾ ਇਸ ਧਰਨੇ 'ਚ ਨਹੀਂ, ਸਾਰੇ ਗੈਰ ਹਾਜ਼ਰ ਹੈ। ਅਸੀਂ ਸਾਰੇ ਲੋਕਾਂ ਨੂੰ ਸੁਚੇਤ ਕਰਾਂਗੇ ਵੀ ਇਹੋ ਜਿਹੇ ਜਿਹੜੇ ਬੰਦੇ ਆ ਇਹਨਾਂ ਤੋਂ ਸੁਚੇਤ ਹੋਈਏ, ਤੁਸੀਂ ਤਕੜੇ ਹੋ ਕੇ ਆਪਾਂ ਸਾਰੇ ਆਪ ਬਾਹਰ ਨਿਕਲੀਏ। ਹੋ ਸਕਦਾ ਉਹ ਸ਼ਰਮ ਦੇ ਮਾਰੇ ਸਾਡੇ ਨਾਲ ਆਉਣ। ਇਹ ਸਾਰਾ ਅਸੀਂ ਵਾਰਡਾਂ ਦੇ ਵਿੱਚ ਜਾ ਕੇ ਲੋਕਾਂ ਨਾਲ ਰਾਬਤਾ ਕਾਇਮ ਕਰਾਂਗੇ ਤੇ ਮੈਨੂੰ ਪੂਰਨ ਉਮੀਦ ਹੈ ਵੀ ਰਾਜਨੀਤੀ ਤੋਂ ਉੱਤੇ ਉੱਠ ਕੇ ਲੋਕ, ਕਿਉਂਕਿ ਸਾਡੇ ਲੋਕ ਨਾ ਜੀ ਇੱਥੇ ਲੀਡਰਾਂ ਨੇ ਡਰਾਏ ਹੋਏ ਹੈ। ਸਟੈਬਲਿਸ਼ ਲੀਡਰ ਲੋਕਾਂ ਦਾ ਮਾਸ ਖਾਂਦੇ ਆ, ਜਦੋਂ ਸੱਤਾ 'ਚ ਹੁੰਦੇ ਆ ਇਹ ਆਪਦੇ ਆਪ ਨੂੰ ਕਹਿੰਦੇ ਕਰੋੜਾਂਪਤੀ ਹੈ, ਪਰ 50-50 ਹਜ਼ਾਰ 'ਚ ਵਿਕਦੇ ਆ। ਸ਼ਰਮ ਦੀ ਗੱਲ ਹੈ ਵੀ 50-50 ਹਜ਼ਾਰ 'ਚ ਇਹਨਾਂ ਦੀ ਕੀਮਤ ਲੱਗਦੀ ਹੈ ਫੋਨ ਕਰਨ ਦੀ। ਸੋ ਇਹੋ ਜਿਹੇ ਲੋਕਾਂ ਤੋਂ ਅਵੇਅਰ ਕਰਾਂਗੇ ਤੇ ਲੋਕਾਂ ਨੂੰ ਇਹਨਾਂ ਦੇ ਡਰ ਤੋਂ ਬਾਹਰ ਲਿਆ ਕੇ ਤੇ ਇਸ ਗੇਟ ਤੇ ਲਿਆ ਕੇ ਬਿਠਾਵਾਂਗੇ, ਜੋ ਸਾਡੇ ਮਸਲੇ ਹੱਲ ਹੋ ਸਕਣ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਸਰ, ਈਓ ਸਾਹਿਬ, ਅੱਜ ਜਿਹੜਾ ਨਗਰ ਪੰਚਾਇਤ ਦਫ਼ਤਰ ਅੱਗੇ ਸ਼ਹਿਰ ਵਾਸੀਆਂ ਨੇ ਧਰਨਾ ਲਾਇਆ ਹੋਇਆ ਹੈ, ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਰ, ਜਿਹੜਾ ਧਰਨਾ ਲੱਗਿਆ ਹੋਇਆ ਹੈਗਾ, ਇਸ ਦੇ ਵਿੱਚ ਸਾਡੇ ਕੋਲ ਧਰਨਾ ਤਾਂ ਭਾਵੇਂ ਜ਼ਰੂਰ ਲੱਗੇ, ਜਿਸ ਤਰ੍ਹਾਂ ਹੀ ਸਾਡੇ ਕੋਲ ਕੋਈ ਇਹਨਾਂ ਧਰਨਾ ਪ੍ਰਦਰਸ਼ਨਕਾਰੀਆਂ ਵੱਲੋਂ ਕੋਈ ਮੈਮੋਰੰਡਮ ਆਉਂਦਾ ਹੈਗਾ, ਤਾਂ ਜਿਹੜੀਆਂ ਵੀ ਉਸ ਮੈਮੋਰੰਡਮ ਦੇ ਵਿੱਚ ਇਹਨਾਂ ਵੱਲੋਂ ਕੋਈ ਮੰਗਾਂ ਹੋਣਗੀਆਂ, ਉਹਨਾਂ ਦੇ ਅਸੀਂ ਪੂਰਾ ਗੌਰ ਦੇ ਨਾਲ ਵਿਚਾਰ ਕਰਦੇ ਹੋਏ ਉਹਨੂੰ ਵਿਦਇਨ ਏ ਟਾਈਮ ਲਿਮਟ ਬਹੁਤ ਜਲਦੀ ਆਪਣੇ ਲੈਵਲ 'ਤੇ, ਆਪਣੇ ਸਟਾਫ ਦੇ ਲੈਵਲ 'ਤੇ, ਅਗਰ ਕੋਈ ਮੰਗਾਂ ਉਹਨਾਂ ਦੇ ਉੱਚ ਅਧਿਕਾਰੀਆਂ ਤੱਕ ਪਹੁੰਚਾਉਣ ਵਾਲੀਆਂ ਹੋਈਆਂ, ਉਹ ਉੱਚ ਅਧਿਕਾਰੀਆਂ ਤੱਕ ਤੁਰੰਤ ਪਹੁੰਚਾ ਕੇ ਉਸ ਨੂੰ ਅਸੀਂ ਹੱਲ ਕਰਨ ਦੀ ਹਰ ਸੰਭਵ ਕੋਸ਼ਿਸ਼ ਆਪਣੇ ਵੱਲੋਂ, ਆਪਣੇ ਦਫ਼ਤਰ ਵੱਲੋਂ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਸਰ, ਇਸ ਧਰਨੇ ਤੇ ਅੱਜ ਕੋਈ ਉੱਚ ਅਧਿਕਾਰੀਆਂ ਨਾਲ ਵੀ ਤੁਹਾਡੀ ਕੋਈ ਗੱਲ ਹੋਈ ਹੈ ਧਰਨੇ ਦੇ ਰਿਗਾਰਡਿੰਗ, ਐਸਡੀਐਮ ਸਾਹਿਬ ਨਾਲ ਜਾਂ ਕਿਸੇ ਹੋਰ ਨਾਲ?
ਸਰ, ਐਸਡੀਐਮ ਦਫ਼ਤਰ ਦੇ ਵਿੱਚੋਂ ਸਾਨੂੰ ਕਾਫੀ ਚਿਰ ਪਹਿਲਾਂ ਉਹ ਆਇਆ ਸੀ ਵੀ ਕੁਛ ਲੋਕ ਧਰਨਾ ਦੇਣਾ ਚਾਹੁੰਦੇ ਨੇ ਅਤੇ ਜੇਕਰ ਉਹਨਾਂ ਦੀਆਂ ਕੋਈ ਮੰਗਾਂ ਹੋਈਆਂ ਤੁਹਾਡੇ ਲੈਵਲ 'ਤੇ ਜਾਂ ਸੀਵਰੇਜ ਬੋਰਡ ਦੇ ਉੱਪਰ, ਤਾਂ ਉਹ ਸਾਡੇ ਨਾਲ ਡਿਸਕਸ ਕਰਕੇ ਉਹਨੂੰ ਤੁਰੰਤ ਹੱਲ ਕੀਤਾ ਜਾਵੇ ਜੀ। ਸਾਡੇ ਉੱਚ ਅਧਿਕਾਰੀ ਵੱਲੋਂ ਇਹੀ ਹੈ, ਜਿਵੇਂ ਹੀ ਉਹਨਾਂ ਦੀਆਂ ਮੰਗਾਂ ਸਾਨੂੰ ਆਉਂਦੀਆਂ ਤਾਂ ਅਸੀਂ ਤੁਰੰਤ ਆਪਣੇ ਉੱਚ ਅਧਿਕਾਰੀਆਂ ਦੇ ਨਾਲ ਗੱਲ ਕਰਕੇ ਅਤੇ ਜੇ ਕੋਈ ਹੋਰ ਦਫ਼ਤਰ ਹੋਏ, ਜਿਵੇਂ ਕੋਈ ਸੀਵਰੇਜ ਬੋਰਡ ਹੋਇਆ, ਕੋਈ ਪਾਣੀ ਦੀ ਹੋਈ, ਤਾਂ ਉਹਨਾਂ ਦੇ ਆਫੀਸਰ ਦੇ ਨਾਲ ਵੀ ਗੱਲ ਕਰਕੇ ਉਹਨੂੰ ਤੁਰੰਤ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਠੀਕ ਹੈ ਸਰ।